ਸਤਿਕਾਰਯੋਗ ਸਾਥੀਓ ਭਾਰਤ ਦੇ ਮੂਲ ਨਿਵਾਸੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਜੈ ਸਮਾਜਵਾਦ ਸਤਿਕਾਰਯੋਗ ਸਾਥੀਓ ਬਾਣੀ ਦੀਆਂ ਤੁਕਾਂ ਨੇ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭੀ ਕੋ ਅਨ ਛੋਟ ਬੜਾ ਸਭ ਸਮ ਹੋ ਰਵਿਦਾਸ ਰਹੇ ਪਰਸਨ ਦੀ ਕਹਾਵਤ ਬਾਣੀ ਦੀਆਂ ਤੁਕਾਂ ਇਹ ਬੜੀਆਂ ਮਹੱਤਵਪੂਰਨ ਨੇ ਸਾਡੇ ਸਵਾਜ ਵਾਸਤੇ। ਸੋ ਜਿਸ ਮੁੱਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ ਇਹ ਤੁਕਾਂ ਉਸ ਮੁੱਦੇ ਤੇ ਬੜੀਆਂ ਟੋਪਦੀਆਂ ਨੇ। ਇਹ ਜਿਹੜਾ ਮੁੱਦਾ ਏ ਸੂਤਰਾਂ ਦੇ ਹਵਾਲੇ ਤੋਂ ਪਤਾ ਚੱਲਿਆ ਏ ਇੱਕ ਅਖਬਾਰ ਦੇ ਪੇਜ ਦੀ ਕਟਿੰਗ ਤੋਂ ਪਤਾ ਚੱਲਣਾ ਹੈ ਕਿ ਭਾਰਤ ਦੀ ਰਾਜਧਾਨੀ ਦਿੱਲੀ ਦੀ ਯੂਨੀਵਰਸਿਟੀ ਵਿੱਚ ਕਾਨੂੰਨੀ ਪੜ੍ਹਾਈ ਦੇ ਤੌਰ ਤੇ ਕਾਨੂੰਨੀ ਵਿਦਿਆਰਥੀਆਂ ਨੂੰ ਮਨੁੱਖ ਸਮਰੱਥੀ ਦੇ ਦੋ ਚੈਪਟਰ ਪੜ੍ਹਾਏ ਜਾਣਗੇ ਪਹਿਲੇ ਤੇ ਛੇਵੇਂ ਸਮੈਸਟਰ ਦੇ ਵਿੱਚ ਸੋ ਸਭ ਤੋਂ ਪਹਿਲਾਂ ਤੇ ਭਾਰਤ ਦੇ ਵਿੱਚ ਮਨੁ ਸਮ੍ਰਿਤੀ ਦਾ ਕੋਈ ਰੋਲ ਹੀ ਨਹੀਂ ਹੁੰਦਾ ਕਿ ਉਸ ਨੂੰ ਪੜ੍ਹਾਈ ਦੇ ਵਿੱਚ ਲੈ ਕੇ ਆ ਜਾਇਆ ਜਾਵੇ ਯਾਰ ਵੱਲੋਂ ਸ਼ਰਾਰਤੀ ਅਨਸਰਾ ਵੱਲੋਂ ਬੜੀ ਕੋਜੀ ਤੇ ਗਿਰੀ ਹੋਈ ਮਾਨਸਿਕਤਾ ਦੀ ਨਿਸ਼ਾਨੀ ਹੈ ਕਿ ਜਿਸ ਚੀਜ਼ ਦੇ ਨਾਲ ਮਨੁੱਖ ਮਨੁੱਖੀ ਜੀਵਨ ਦੇ ਵਿੱਚ ਕਿਸੇਦਾਰੀਆਂ ਪੈ ਜਾਣ ਵਰਗੀਕਰਨ ਹੋ ਜਾਵੇ ਉਸ ਲੈਕਚਰ ਨੂੰ ਉਸ ਪਾਠ ਨੂੰ ਉਸ ਮਨੁਸਮਰਤੀ ਨੂੰ ਕਾਨੂੰਨ ਵਿਦਿਆਰਥੀਆਂ ਤੇ ਲਾਗੂ ਨਹੀਂ ਕਰਨਾ ਚਾਹੀਦਾ ਤੇ ਭਾਰਤ ਦੀ ਰਾਜਧਾਨੀ ਜਿਹੜੀ ਦਿੱਲੀ ਹੈ ਉਸ ਦੀ ਯੂਨੀਵਰਸਿਟੀ ਦੇ ਵਿੱਚ ਇਸ ਮਨੁਸਮਰਤੀ ਨੂੰ ਨਹੀਂ ਪੜਾਇਆ ਜਾਣਾ ਚਾਹੀਦਾ ਭਾਵੇਂ ਕਿ ਕਾਫੀ ਟੀਚਰਸ ਦੇ ਜਿਹੜੇ ਲੀਗ ਨੇ ਉਹਨਾਂ ਵੱਲੋਂ ਇਸ ਉੱਤੇ ਵਿਰੋਧ ਸ਼ੁਰੂ ਹੋ ਗਿਆ ਹੈ ਆਪਾਂ ਚਾਹੁੰਦੇ ਹਾਂ ਕਿ ਹੋ ਸਕਦਾ ਹੈ ਕਿ ਇਹ ਗੱਲ ਸਾਡੇ ਪੰਜਾਬ ਦੇ ਗਰੀਬ ਵਰਗ ਤੱਕ ਨਾ ਪਹੁੰਚੀ ਹੋਵੇ ਸੋ ਮੈਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦਾ ਹੋਇਆ ਇਹ ਆਵਾਜ਼ ਆਪਣੇ ਹਰ ਉਸ ਗਰੀਬ ਤਬਕੇ ਤੱਕ ਪਹੁੰਚਾਉਣਾ ਚਾਹੁੰਦਾ ਵਾਂ ਕਿ ਜਿਹੜੀ ਮਨੁੱਖ ਸਮਰੱਥੀ ਹੈ ਇਸ ਦਾ ਭਾਰਤੀ ਮੂਲ ਨਿਵਾਸੀਆਂ ਦੇ ਉੱਤੇ ਬਹੁਤ ਮਾੜਾ ਅਸਰ ਪਵੇਗਾ ਇਹ ਸਾਡੇ ਪੁਰਾਣੇ ਜ਼ਖਮਾਂ ਨੂੰ ਪਰਾਲੇ ਜਖਮਾਂ ਤੇ ਨਮਕ ਨਮਕ ਛਿੜਕਣ ਵਾਲੀ ਗੱਲ ਹੋਵੇਗੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਨੁੱਖ ਸਮਰੱਥੀ ਦੇ ਆਧਾਰ ਤੇ ਜਦੋਂ ਭਾਰਤ ਵਿੱਚ ਚੱਲਦਾ ਸੀ ਕਾਨੂੰਨ ਤੇ ਜਿਹੜੇ ਗਰੀਬ ਪਰਿਵਾਰ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲੇ ਲੋਕ ਸੀ ਉਹਨਾਂ ਉੱਤੇ ਬੜਾ ਅਤਿਆਚਾਰ ਹੁੰਦਾ ਸੀ ਉਸ ਨੂੰ ਕਿਸੇ ਵੀ ਸ਼ਬਦਾਂ ਦੇ ਵਿੱਚ ਦੱਸਿਆ ਨਹੀਂ ਜਾ ਸਕਦਾ ਤੇ ਸਭ ਤੋਂ ਜ਼ਿਆਦਾ ਜਿਹੜਾ ਅਤਿਆਚਾਰ ਸੀ ਗਰੀਬ ਪਰਿਵਾਰਾਂ ਦੀਆਂ ਔਰਤਾਂ ਤੇ ਹੁੰਦਾ ਸੀ ਭਾਵੇਂ ਕਿ ਇਸ ਨੂੰ ਕੌਮ ਦੇ ਯੋਧਿਆਂ ਨੇ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਵਰਗੇ ਯੋਧਿਆਂ ਨੇ ਵਿਦਵਾਨਾਂ ਨੇ ਇਸ ਚੀਜ਼ ਦਾ ਖੰਡਨ ਕਰਕੇ ਸਾਨੂੰ ਬਰਾਬਰਤਾ ਦਾ ਹੱਕ ਦੇ ਦਿੱਤਾ ਏ ਪਰ ਅੱਜ ਕਾ ਅੱਜ ਦੀਆਂ ਸਰਕਾਰਾਂ ਆਪਣੀਆਂ ਕੋਝੀਆਂ ਤੇ ਗਿਰੀ ਹੋਈ ਮਾਨਸਿਕਤਾ ਵਾਲੀਆਂ ਜਿਹੜੀਆਂ ਹਰਕਤਾਂ ਅਜੇ ਵੀ ਉਹਨਾਂ ਤੋਂ ਬਾਜ਼ ਨਹੀਂ ਆ ਰਹੀ ਸੋ ਸਾਰੇ ਭਾਰਤ ਦੇ ਮੂਲ ਨਿਵਾਸੀਆਂ ਨੂੰ ਇਕੱਠੇ ਹੋ ਕੇ ਲਾਂਬਾਂਧੋ ਕੇ ਇੱਕ ਮੰਚ ਤੋਂ ਇਹ ਪੁਰਜ਼ੋਰ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਮਨੁਸਮਰਤੀ ਕਾਨੂੰਨ ਵਿਦਿਆਰਥੀਆਂ ਨੂੰ ਨਹੀਂ ਪੜ੍ਹਾਇਆ ਜਾਣੀ ਚਾਹੀਦੀ ਸੋ ਇਸ ਉੱਤੇ ਮੈਂ ਚਾਹਾਂਗਾ ਕਿ ਜਿਆਦਾ ਤੋਂ ਜਿਆਦਾ ਗੱਲਬਾਤ ਕੀਤੀ ਜਾਵੇ ਆਪਣੇ ਹਰ ਇੱਕ ਤਬਕੇ ਤੱਕ ਇਸ ਵੀਡੀਓ ਨੂੰ ਪਹੁੰਚਾਇਆ ਜਾਵੇ ਤੇ ਜਿਹੜੇ ਵੀ ਸੱਜਣ ਮਿੱਤਰ ਵੀਰ ਇਹ ਵੀਡੀਓ ਵੇਖ ਰਹੇ ਨੇ ਮੈਂ ਬੇਨਤੀ ਕਰਾਂਗਾ ਕਿ ਇਹ ਸਾਰੇ ਇਸ ਨੂੰ ਲਾਈਕ ਤੇ ਸ਼ੇਅਰ ਕਰੋ ਤਾਂ ਕਿ ਇਹ ਆਵਾਜ਼ ਹਰ ਇੱਕ ਤਬਕੇ ਤੇ ਜਮੀਨੀ ਪੱਧਰ ਤੇ ਆਪਣੇ ਗਰੀਬ ਪਰਿਵਾਰਾਂ ਕੋਲ ਪਹੁੰਚ ਸਕੇ ਸੋ ਇਨੀਆਂ ਬੇਨਤੀਆਂ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਗ ਜੈ ਸੰਵਿਧਾਨ ਜੈ ਸਮਾਜਵਾਦ